ਸਾਡੇ ਇੱਕ ਇੱਥੇ ਬਾਈਕ ਚੋਰੀ ਦੀ ਅਸੀਂ ਐਫ ਆਈ ਆਰ ਰਜਿਸਟਰ ਕੀਤੀ ਸੀ। ਮਿਨੀ ਸੈਕਟਰੀਏਟ ਦੇ ਕੋਲੋਂ ਬਾਹਰੋਂ ਬਾਈਕ ਚੋਰੀ ਹੋਈ ਸੀ। ਇਸ ਨੂੰ ਲੈ ਕੇ ਅਸੀਂ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ, ਜਿਸ ਦੇ ਦੌਰਾਨ ਅਸੀਂ ਦੋ ਐਕਿਊਜ਼ਡ, ਸਭ ਤੋਂ ਪਹਿਲਾਂ ਅਸੀਂ ਸੀਸੀਟੀਵੀ ਤੋਂ ਫਾਈਂਡ ਆਊਟ ਕੀਤਾ ਤੇ ਉਹਦੇ ਵਿੱਚ ਦੇਖਿਆ ਅਸੀਂ ਦੋ ਐਕਿਊਜ਼ਡ ਆਏ, ਉਹਨਾਂ ਨੇ ਇੱਕ ਬਾਈਕ ਤੇ ਆਏ, ਉਹਦੇ ਚੋਂ ਇੱਕ ਉਤਰਿਆ ਤੇ ਆਪਣੀ ਜਿਹੜੀ ਬਾਈਕ ਦੀ ਚੋਰੀ ਦੀ ਰਿਪੋਰਟ ਹੈ ਉਹਨੂੰ ਲੈ ਕੇ ਚਲੇ ਗਏ। ਇਸ ਤੋਂ ਬਾਅਦ ਅਸੀਂ ਉਹਨਾਂ ਦਾ ਪਛਾਣਿਆ ਤਾਂ ਪਤਾ ਚੱਲਿਆ ਕਿ ਉਹ ਇਸਲਾਮਾਬਾਦ ਏਰੀਆ ਦੇ ਸੀਗੇ। ਉਸ 'ਚੋਂ ਸਭ ਤੋਂ ਪਹਿਲਾਂ ਅਸੀਂ ਆਪਣੇ ਸੋਰਸਸ ਲਗਾ ਕੇ ਇੱਕ ਬੰਦਾ ਬਿੱਕਰ ਸਿੰਘ ਨਾਮ ਦੇ ਅਕਿਊਜ਼ਡ ਨੂੰ ਅਸੀਂ ਅਰੈਸਟ ਕੀਤਾ। ਉਹਨੂੰ ਰਿਮਾਂਡ ਤੇ ਲੈਣ ਤੋਂ ਸਾਨੂੰ ਇਹ ਪਤਾ ਚੱਲਿਆ ਕਿ ਬਾਈਕ ਟਾਂਡੇ ਵਾਲੇ ਪਾਸੇ ਜਾਂ ਹਰਿਆਣੇ ਵਾਲੇ ਪਾਸੇ ਵਿਕੀ ਹੈ। ਉਹਦਾ ਰਿਮਾਂਡ ਜਦੋਂ ਲੈਣ ਤੋਂ ਬਾਅਦ ਅਸੀਂ ਨੈਕਸਟ ਡੇ ਹੀ ਗੋਰੇ ਨੂੰ ਅਸੀਂ ਟਰੈਕ ਕਰਨਾ ਸਟਾਰਟ ਕੀਤਾ ਤੇ ਸਪੈਸ਼ਲ ਬ੍ਰਾਂਚ ਦੀ ਟੀਮ ਨੂੰ ਨਾਲ ਲੈ ਕੇ ਅਸੀਂ ਗੋਰਾ, ਜਿਹੜਾ ਕਿ ਦੂਸਰਾ ਅਕਿਊਜ਼ ਸੀ, ਉਹਨੂੰ ਵੀ ਅਰੈਸਟ ਕੀਤਾ। ਉਸ ਦੀ ਅਰੈਸਟ ਤੇ ਰਿਮਾਂਡ ਤੋਂ ਬਾਅਦ ਸਾਨੂੰ ਟੋਟਲ ਪੰਜ ਬਾਈਕਸ ਰਿਕਵਰੀ ਹੋਈ ਹੈ ਤੇ ਇੱਕ ਐਕਟਿਵਾ ਵੀ ਰਿਕਵਰ ਹੋਇਆ, ਜਿਸ 'ਚ ਜਿਹੜੀ ਕੰਪਲੇਂਟ ਸੀਗੀ ਮਿਨੀ ਸੈਕਟਰੀਏਟ ਤੋਂ ਬਾਈਕ ਚੋਰੀ ਦੀ, ਉਹ ਵੀ ਉਹਦਾ ਇੱਕ ਉਹ ਵੀ ਵਨ ਆਫ the bike ਹੈਗੀ ਹੈ। ਤਾਂ ਅਸੀਂ ਆਪਣੀ ਪੂਰੀ ਟੀਮ ਦਾ ਮੈਂ ਬਹੁਤ thanks ਕਰਦੀ ਹਾਂ ਕਿ ਅਸੀਂ ਬਹੁਤ ਹੀ ਜ਼ਿਆਦਾ ਘੱਟ ਟਾਈਮ ਦੇ ਵਿੱਚ ਇੰਨੀ ਰਿਕਵਰੀ ਕੀਤੀ ਹੈ ਤੇ ਅਸੀਂ ਅੱਗੇ ਵੀ ਪੂਰੇ ਸ਼ਹਿਰ ਦੇ ਵਿੱਚ ਜਿੱਥੇ ਵੀ ਚੋਰੀ ਦਾ ਕੋਈ ਮੈਟਰ ਹੁੰਦਾ ਜਾਂ ਕੋਈ ਵੀ ਇਸ਼ੂ ਹੋਊਗਾ, ਅਸੀਂ ਪੂਰੇ ਪੂਰੇ ਹੌਸਲੇ ਦੇ ਨਾਲ ਔਰ ਆਪਣੇ ਸ਼ਹਿਰ ਦੇ ਵਿੱਚ ਪੂਰੇ ਸੁਰੱਖਿਆ ਪ੍ਰਬੰਧ ਦੇ ਲਈ ਅਸੀਂ ਨਿਸ਼ਚਿਤ ਹਾਂ ਔਰ ਅਸੀਂ ਇਨਸ਼ੋਰ ਵੀ ਕਰਾਂਗੇ ਕਿ ਸਭ ਦੀ ਪ੍ਰੋਬਲਮਸ ਟਾਈਮਲੀ ਐਡਰੈਸ ਕਰੀਏ।
ਇਹਨਾਂ ਤੇ ਪਹਿਲੇ ਵੀ ਕੋਈ ਪਰਚੇ ਹੈਗੇ ਮੈਮ?
ਹਾਂਜੀ, ਇਹ ਦੋਨੋਂ ਪਹਿਲਾਂ ਵੀ ਚੋਰੀ ਦੇ ਹੀ ਮਾਮਲਿਆਂ ਦੇ ਵਿੱਚ ਕਾਫੀ ਅੰਦਰ ਰਹੇ ਹੈ। ਐਨਡੀ ਦੇ ਵੀ ਪਰਚੇ ਸੀ ਇਹਨਾਂ ਤੇ। ਇਹ ਬੇਲ ਆਊਟ ਸੀਗੇ, ਹੁਣੇ ਆਏ ਸੀ ਤੇ ਅਸੀਂ ਇਹਨਾਂ ਨੂੰ ਹੁਣ ਫਿਰ ਟਰੈਕ ਕਰਕੇ ਤੇ ਆਪਣੀ ਕਾਰਵਾਈ ਕੀਤੀ।
ਅਰੈਸਟ ਕਿਹੜੀ ਜਗ੍ਹਾ ਤੋਂ ਹੋਏ?
ਅਰੈਸਟ ਇਹ ਆਪਣੇ ਘਰੋਂ ਤੋਂ ਹੀ ਹੋਇਆ, ਇਸਲਾਮਾਬਾਦ ਏਰੀਆ ਤੋਂ, ਤੇ ਹੁਣ ਅਸੀਂ ਅੱਗੇ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਤੇ ਹੁਣੇ ਪ੍ਰੈਜ਼ੈਂਟਲੀ ਹੈ।
ਛੇ ਬਾਈਕਾਂ ਹੈਗੀਆਂ ਮਤਲਬ?
ਹਾਂਜੀ, ਟੋਟਲ ਛੇ, ਇਹਦੇ ਚੋਂ ਇੱਕ ਐਕਟਿਵਾ ਹੈ ਤੇ ਪੰਜ ਬਾਈਕਸ ਹੈ।
ਸਾਰੀਆਂ ਲੋਕਲ ਹੁਸ਼ਿਆਰਪੁਰ ਦੀਆਂ ਕਿ ਬਾਹਰੋਂ?
ਹਾਲੇ ਵੈਰੀਫਾਈ ਕਰ ਰਹੇ ਹਾਂ, ਮੋਸਟਲੀ ਹੁਸ਼ਿਆਰਪੁਰ ਏਰੀਆ ਦੀ ਹੀ ਹੈਗੀ ਹੈ ਸਾਰੀ।